ਮਾਤਾ ਜਿੰਦ ਕੌਰ ਨੂੰ ਜ਼ਰੂਰ ਚੇਤੇ ਰੱਖਿਆ ਕਰੋ, ਭੁੱਲਿਓ ਨਾ ਮਾਤਾ ਜਿੰਦ ਕੌਰ। ਆਖਰੀ ਮੈਂ ਬੋਲ ਕਹਿ ਕੇ ਖਿਮਾ ਮੰਗਣੀ ਆਪ ਜੀ ਤੋਂ। ਮਾਤਾ ਜਿੰਦ ਕੌਰ ਪੰਥ ਦੀ ਉਹ ਮਹਾਨ ਮਾਂ ਹੈ ਜਿਹਦੇ ਬੋਲਾਂ ਵਿੱਚ ਭੈਣੋ ਤਾਕਤ ਸੀ, ਸ਼ਕਤੀ ਸੀ, ਠੀਕ ਹੈ। ਗੈਰ ਲਿਖਾਰੀਆਂ ਨੇ ਬੜਾ ਉਹਦੇ ਬਾਰੇ ਊਟ ਪਟਾਂਗ ਲਿਖਿਆ, ਬੜਾ ਗਲਤ ਮਲਤ ਲਿਖਿਆ। ਉਹ ਗਦਾਰ ਸੀ ਜੀ, ਉਹ ਪੰਥ ਨਾਲ, ਉਹ ਪੰਜਾਬ ਨਾਲ ਧੋਖਾ ਕਰ ਗਈ, ਉਹ ਅੰਗਰੇਜ਼ਾਂ ਨਾਲ ਰਲ ਗਈ। ਛੱਡੋ ਸਾਰੀਆਂ ਗੱਲਾਂ, ਉਹਦਾ ਜੀਵਨ ਪੜ੍ਹ ਕੇ ਵੇਖੋ। ਸੋਹਣ ਸਿੰਘ ਸੀਤਲ ਹੋਣਾਂ ਨੇ ਲਿਖਿਆ ਦੁਖੀਏ ਮਾਂ ਪੁੱਤ, ਰਾਣੀ ਜਿੰਦ ਕੌਰ ਦਾ ਜੀਵਨ, ਕੰਵਰ ਦਲੀਪ ਸਿੰਘ ਦਾ ਜੀਵਨ ਲਿਖਿਆ ਹੈ। ਅੰਗਰੇਜ਼ਾਂ ਨੇ ਜਦੋਂ ਸਰਵੇਖਣ ਕਰਵਾਇਆ ਨਾ, ਗੱਲ ਨੇੜੇ ਜੇ ਰੱਖ ਕੇ ਮੈਂ ਪੂਰੀ ਕਰ ਦਿਆਂ। ਜਦੋਂ ਅੰਗਰੇਜ਼ਾਂ ਨੇ ਸਰਵੇਖਣ ਕਰਵਾਇਆ ਵੀ ਜਿਹੜਾ ਆਖਰੀ ਪੰਜਾਬ ਦਾ ਮਹਾਰਾਜਾ ਹੈ ਨਾ ਦਲੀਪ ਸਿੰਘ, ਇਹ ਸਿੱਖੀ ਨਾਲ ਬੜਾ ਜੁੜਿਆ ਹੈ, ਸਰਦਾਰੀ ਹੈ, ਸਿੱਖੀ ਹੈ, ਬਾਣੀ ਬਾਣਾ ਹੈ, ਤੇ ਜਿੰਨਾ ਚਿਰ ਸਿੱਖੀ ਹੈ, ਬਾਣੀ ਤੇ ਬਾਣਾ ਹੈ, ਤੇ ਅਗਲੀ ਗੱਲ ਪੰਜਾਬ ਦੀ ਧਰਤੀ ਤੇ ਹੈ, ਓਨਾ ਚਿਰ ਸਾਡਾ ਰਾਜ ਦਾ ਸੁਪਨਾ ਤਾਂ ਪੂਰਾ ਨਹੀਂ ਹੋ ਸਕਦਾ। ਫਿਰ ਕਰੀਏ ਕੀ? ਮਹਾਰਾਜ ਨੇ ਉਹਨਾਂ ਨੂੰ ਦੱਸਿਆ, ਕਹਿੰਦੇ ਵੀ ਇਦਾਂ ਕਰੋ, ਮਾਂ ਦੀ ਕੁੱਖ ਵਿੱਚੋਂ ਦਲੀਪ ਸਿੰਘ ਨੂੰ ਦੂਰ ਕਰੋ। ਸਿੱਖੀ ਨਾਲੋਂ ਤੋੜਨਾ ਹੈ ਨਾ, ਮਾਂ ਦੀ ਕੁੱਖ ਤੋਂ ਦੂਰ ਕਰ ਦਿਓ। ਪਹਿਲਾ ਐਕਸ਼ਨ ਹੱਲਾ ਸਾਡੇ ਤੇ ਹੋਇਆ ਤੋ ਸਾਧ ਸੰਗਤ, ਕੰਵਰ ਦਲੀਪ ਸਿੰਘ ਨੂੰ ਉਹਦੀ ਮਾਂ ਤੋਂ ਦੂਰ ਕੀਤਾ ਗਿਆ। ਲਿਖਾਰੀਆਂ ਨੇ ਲਿਖਿਆ, ਕਹਿੰਦੇ ਜਿਸ ਦਿਨ, ਜਿਸ ਰਾਤ ਮਾਂ ਨੂੰ ਕਿਲੇ ਵਿੱਚ ਕੈਦ ਕੀਤਾ ਤੇ ਕੰਵਰ ਦਲੀਪ ਸਿੰਘ ਨੂੰ ਭੁਲੇਖੇ ਨਾਲ ਸੈਰ ਕਰਨ ਦੇ ਬਹਾਨੇ ਪਹਿਲਾਂ ਬਾਗ 'ਚ ਲੈ ਗਏ, ਫਿਰ ਮਹੱਲਾਂ 'ਚ ਲੈ ਗਏ। ਜਿਹੜੇ ਬੰਦੇ ਨੌਕਰ ਸੀ ਨਾ, ਉਹ ਖਾਣੇ ਦਿੰਦੇ ਸੀ, ਖਿਡੌਣੇ ਦਿੰਦੇ ਸੀ, ਵਰਚਾਉਂਦੇ ਸਨ। ਪਰ ਦਲੀਪ ਸਿੰਘ ਕਹਿੰਦਾ ਸੀ, ਮੈਨੂੰ ਮਾਂ ਚਾਹੀਦੀ ਹੈ, ਸਾਰਾ ਰਾਜ ਭਾਗ ਲੈ ਲਓ, ਧਨ ਲੈ ਲਓ, ਮੇਰੀ ਮਾਂ ਮੈਨੂੰ ਮਿਲਾ ਦਿਓ। ਮੇਰੀ ਮਾਂ ਜਿੰਦ ਕੌਰ ਦੀ ਕੁੱਖ ਤੋਂ, ਗੋਦ ਤੋਂ ਬਿਨਾ ਮੇਰੇ ਲਈ ਸਾਰੀ ਦੁਨੀਆ ਉਜਾੜਾ ਹੈ। ਤੇ ਫਿਰ ਹੋਇਆ ਕਿ ਸਾਧ ਸੰਗਤ, 18 ਸਾਲ ਲਾਏ ਅਗਲਿਆਂ ਨੇ। 18 ਸਾਲਾਂ ਦੇ ਵਿੱਚ ਕੰਵਰ ਦਲੀਪ ਸਿੰਘ ਨੂੰ ਸਿੱਖੀ ਤੋਂ ਪਤਿਤ ਕੀਤਾ। ਹਰਭਜਨ ਲਾਲ ਨਾਮ ਦਾ ਈਸਾਈ ਸੀ, ਜਿਹਨੇ ਗਜ ਗਜ ਲੰਮੇ ਉਹਦੇ ਕੇਸ ਕੱਟੇ। ਉਸ ਦਿਨ ਢਾਡੀ ਕੁਲਵੰਤ ਸਿੰਘ ਬੀਏ ਦੇ ਸ਼ਬਦ ਨੇ, ਕਹਿੰਦੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਨਹੀਂ ਵਗਿਆ, ਭੁੱਬਾਂ ਮਾਰ ਕੇ ਧਰਤੀ ਪੰਜਾਬ ਦੀ ਰੋਈ। ਉਸ ਦਿਨ ਹੰਝੂ ਵਗੇ ਪੰਜਾਬ ਦੇ ਦਰਿਆਵਾਂ ਵਿੱਚ, ਜਿੱਦਣ ਸ਼ੇਰੇ ਪੰਜਾਬ ਦੀ ਕੁੱਲ ਦਾ ਇਹ ਆਖਰੀ ਜਿਹੜਾ ਮਹਾਰਾਜਾ ਦਲੀਪ ਸਿੰਘ ਸੀ, ਇਹਦੇ ਕੇਸ ਕਤਲ ਕੀਤੇ ਗਏ, ਸਿੱਖੀ ਨਾਲੋਂ ਤੋੜਿਆ। 18 ਸਾਲਾਂ ਬਾਅਦ ਜਦੋਂ ਕਲਕੱਤੇ ਮਿਲਾਪ ਹੋਇਆ, ਮਾਂ ਮਿਲੀ ਤੇ ਮਾਂ ਨੇ ਜਦੋਂ ਸਿਰ ਤੇ ਹੱਥ ਫੇਰਿਆ ਤੇ ਸਿੱਖੀ ਨਾ ਦਿਸੀ ਤੇ ਭੁੱਬਾਂ ਨਿਕਲ ਗਈਆਂ ਰਾਣੀ ਜਿੰਦ ਕੌਰ ਦੀਆਂ। ਕਹਿੰਦੀ, ਇਹ ਧੋਖਾ ਹੈ, ਤੁਸੀਂ ਮੇਰੇ ਨਾਲ ਧੋਖਾ ਕੀਤਾ ਏ ਜ਼ਾਲਮੋ। ਉਹ ਨਹੀਂ ਬੋਲਦੇ ਗੋਰੇ ਅੰਗਰੇਜ਼। ਕੰਵਰ ਦਲੀਪ ਸਿੰਘ ਕਹਿੰਦਾ, ਨਹੀਂ ਮਾਂ, ਮੈਂ ਤੇਰਾ ਪੁੱਤਰ ਹਾਂ, ਮੈਂ ਤੇਰਾ ਆਪਣਾ ਖੂਨ ਆ। ਕਹਿੰਦੀ, ਜੇ ਮੇਰਾ ਆਪਣਾ ਹੁੰਦਾ ਤਾਂ ਸਿੱਖੀ ਸਰਦਾਰੀ ਨਾਲ ਆਉਣੀ ਚਾਹੀਦੀ ਸੀ।
ਤੋ ਸਾਧ ਸੰਗਤ, ਕੰਵਰ ਦਲੀਪ ਸਿੰਘ ਨੇ ਉੱਥੇ ਫਿਰ ਪ੍ਰਣ ਕੀਤਾ, ਕਹਿਣ ਲੱਗਾ, ਮਾਂ, ਮੈਂ ਪਰਿਵਾਰ, ਰਾਜ ਭਾਗ ਵਾਪਸ ਕੁਝ ਨਹੀਂ ਲਿਆ ਸਕਦਾ, ਸਰਦਾਰ ਯੋਧੇ ਜਰਨੈਲ ਗਏ ਵਾਪਸ ਨਹੀਂ ਆ ਸਕਦੇ, ਪਰ ਮੈਂ ਸਿੱਖੀ ਵਿੱਚ ਵਾਪਸ ਆਵਾਂਗਾ। ਉਹਨੇ ਖੰਡੇ ਬਾਟੇ ਦੀ ਪੌਲ ਲਈ, ਅੰਮ੍ਰਿਤ ਛਕਿਆ, ਪੰਥ ਵਿੱਚ ਸ਼ਾਮਲ ਹੋਇਆ। ਅੰਦਾਜ਼ਾ ਲਾਓ, ਮਾਂ ਵਿਛੜੀ, ਸਿੱਖੀ ਚਲੇ ਗਈ। ਮਾਂ ਦੁਬਾਰਾ ਮਿਲੀ ਤੇ ਫੇਰ ਕੰਵਰ ਦਲੀਪ ਸਿੰਘ ਦਲੀਪ ਸਿੰਘ ਬਣ ਕੇ ਸਿੱਖੀ ਦੇ ਵਿੱਚ ਦੁਬਾਰਾ ਸ਼ਾਮਲ ਹੋ ਗਿਆ। ਮਾਂ ਦੀ ਅਸੀਸ ਵਿੱਚ, ਮਾਂ ਦਿਆਂ ਬੋਲਾਂ 'ਚ ਬੜੀ ਤਾਕਤ ਹੈ, ਬੜੀ ਸ਼ਕਤੀ ਹੈ, ਬੜਾ ਬਲ ਹੈ। ਸੋ ਮਾਤਾ।